ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਪੰਜਾਬ ਅਤੇ ਪੰਜਾਬ ਦੀ ਸਿਆਸਤ ਨਾਲ ਜੁੜੀਆਂ ਕਿਹੜੀਆਂ ਉਹ ਖਾਸ ਵੱਡੀਆਂ ਅੱਜ ਦੀਆਂ ਤਿੰਨ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਪੂਰਾ ਐਨਾਲਿਸਿਸ ਤੇ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋਗੇ? ਵੱਖ-ਵੱਖ ਪਾਰਟੀਆਂ ਜੋ ਹੈ ਕਿਸ ਤਰ੍ਹਾਂ ਦੇ ਬਿਆਨ ਤੇ ਕਿਸ ਤਰ੍ਹਾਂ ਦੀ ਗਤੀਵਿਧੀਆਂ ਚੱਲ ਰਹੀਆਂ, ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ, ਇੱਕ ਇੱਕ ਕਰਕੇ ਸਾਰੀਆਂ ਹੀ ਵੱਡੀਆਂ ਖਬਰਾਂ ਤੇ ਜ਼ਰੂਰ ਚਾਨਣਾ ਪਾਇਓ।
ਹਰਜੋਤ ਜੀ, ਦੋ ਤਿੰਨ ਵੱਡੇ ਸਵਾਲ ਨੇ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬੁਰੀ ਤਰ੍ਹਾਂ ਨਾਲ ਕਰਜ਼ੇ 'ਚ ਡੁੱਬ ਗਈ। ਹੁਣ ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੂਰਾ ਹਿਸਾਬ ਕਿਤਾਬ ਪੰਜਾਬ ਦੇ ਲੋਕਾਂ ਨੂੰ ਦੇ ਦੇਣਾ ਚਾਹੀਦਾ ਹੈ। ਭਗਵੰਤ ਮਾਨ ਨੂੰ ਇੱਕ White Paper ਲੈ ਕੇ ਆਉਣਾ ਚਾਹੀਦਾ ਹੈ, ਇੱਕ ਵਿਸ਼ੇਸ਼ ਸੈਸ਼ਨ ਬੁਲਾਉਣਾ ਚਾਹੀਦਾ ਹੈ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਹ ਗੱਲ ਸਾਂਝੀ ਕਰ ਦੇਣੀ ਚਾਹੀਦੀ ਹੈ ਕਿ ਪੰਜਾਬ ਸਿਰ ਕਰਜ਼ਾ ਕਿਵੇਂ ਚੜ੍ਹਿਆ, ਕਿਹੜੀ ਸਰਕਾਰ ਵੇਲੇ ਪੰਜਾਬ ਤੇ ਕਰਜ਼ਾ ਸਭ ਤੋਂ ਵੱਧ ਚੜ੍ਹਿਆ। ਤੇ ਜਦੋਂ ਪੁਰਾਣੀਆਂ ਸਰਕਾਰਾਂ ਨੇ, ਕਿਉਂਕਿ ਮੈਨੂੰ ਯਾਦ ਹੈ 2021-22 ਤੱਕ ਪਿਛਲੀਆਂ ਸਰਕਾਰਾਂ ਦਾ ਰਾਜ ਰਿਹਾ, ਅਕਾਲੀ, bjp ਦਾ ਔਰ congress ਦਾ। ਮੁੱਖ ਰੂਪ ਦੇ ਵਿੱਚ ਇਹ ਤਿੰਨ ਪਾਰਟੀਆਂ ਨੇ, ਅਕਾਲੀ, bjp ਔਰ congress, 22 ਤੱਕ ਇਹਨਾਂ ਨੇ ਪੰਜਾਬ ਨੂੰ ਲਗਭਗ 2.75 ਲੱਖ ਕਰੋੜ ਦਾ ਕਰਜ਼ਈ ਕਰਤਾ ਸੀ। ਅੱਜ ਪੰਜਾਬ 24-25 ਤੱਕ 3.75 ਲੱਖ ਕਰੋੜ ਤੱਕ ਦਾ ਵੀ ਕਰਜ਼ਈ ਹੋ ਸਕਦਾ ਹੈ, 3,75,000 ਕਰੋੜ ਦਾ ਵੀ ਕਰਜ਼ਈ ਹੋ ਸਕਦਾ ਹੈ। ਪਰ ਇਸ ਵੇਲੇ ਜਿਹੜੀ ਪੰਜਾਬ ਦੀ ਸਥਿਤੀ ਹੈ ਉਹ ਚਿੰਤਾਜਨਕ ਬਹੁਤ ਬਣੀ ਹੋਈ ਹੈ ਔਰ ਪੰਜਾਬ 'ਚ ਸਿਆਸਤ ਬਹੁਤ ਜ਼ਿਆਦਾ ਹੋ ਰਹੀ ਹੈ। ਮੈਂ ਸਿਆਸਤ ਇਹ ਦੇਖ ਰਿਹਾ ਸੀ ਕਿ ਜਿਵੇਂ ਮੌਜੂਦਾ ਸਰਕਾਰ ਨੇ ਪੰਜਾਬ ਦੇ ਸਭ ਤੋਂ ਜ਼ਿਆਦਾ ਕਰਜ਼ਾ ਚੜ੍ਹਾਇਆ, ਅਕਾਲੀ ਦਲ ਵਾਲੇ ਹੋਣ, bjp ਵਾਲੇ ਹੋਣ, congress ਵਾਲੇ ਹੋਣ ਜਾਂ ਇਹਨਾਂ ਦੇ ਬੁਲਾਰੇ ਹੋਣ, ਉਹਨਾਂ ਦਾ ਇਲਜ਼ਾਮ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਸਭ ਤੋਂ ਵੱਧ ਕਰਜ਼ਾ ਚੜ੍ਹਾਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਇੱਕ ਮੌਕਾ ਹੈ ਕਿ ਉਹ ਅਕਾਲੀ, bjp ਜਾਂ congress ਦੀ ਤਰ੍ਹਾਂ ਚੁੱਪ ਨਾ ਵੱਟਣ, ਕਿਉਂਕਿ ਅਕਾਲੀ ਦਲ, bjp ਔਰ congress ਵਾਲਿਆਂ ਨੇ ਕਦੀ ਬਿਊਰੇ ਪੇਸ਼ ਨਹੀਂ ਕੀਤੇ ਕਰਜ਼ਿਆਂ ਦੇ। ਹੁਣ ਭਗਵੰਤ ਮਾਨ ਕੋਲੇ ਮੌਕਾ ਹੈ ਕਿ ਭਗਵੰਤ ਮਾਨ ਇੱਕ White Paper ਜਾਰੀ ਕਰਨ, ਪੂਰੀ ਹਕੀਕਤ ਪੰਜਾਬ ਦੀ ਵਿੱਤੀ ਹਾਲਤ ਦੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ ਔਰ ਦੱਸ ਦੇਣ ਕਿ ਜਦੋਂ ਇਹਨਾਂ ਨੇ 2.75 ਲੱਖ ਕਰੋੜ ਦਾ ਕਰਜ਼ਾ ਲਿਆ ਤੇ ਇਹ ਕਰਜ਼ਾ ਇਹਨਾਂ ਨੇ ਮੋੜਿਆ ਕਿਉਂ ਨਹੀਂ? ਕਿਉਂਕਿ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ ਤੇ ਇਹ ਸ਼ਰਤਾਂ ਸੀ ਕਿ ਅਸੀਂ ਇਸ ਕਰਜ਼ੇ ਨੂੰ ਸਮਾਂਬੱਧ ਤਰੀਕੇ ਦੇ ਨਾਲ ਮੋੜਾਂਗੇ, ਪਰ ਪਿਛਲੀਆਂ ਸਰਕਾਰਾਂ ਤੋਂ ਇਹ ਕਰਜ਼ੇ ਮੋੜੇ ਨਹੀਂ ਗਏ, ਕਿਸ਼ਤਾਂ ਬਹੁਤ ਵੱਡੀਆਂ ਹੋ ਗਈਆਂ। ਔਰ ਅੱਜ ਪੰਜਾਬ ਦੀ ਜਿਹੜੀ ਸਥਿਤੀ ਹੈ, ਅੱਜ ਪੰਜਾਬ ਦੀ ਸਰਕਾਰ ਨੂੰ 69,000 ਕਰੋੜ ਦੇ ਕਰੀਬ ਕਰਜ਼ਾ ਇਸ ਸਾਲ ਮੋੜਨਾ ਹੈ। 69,000 ਕਰੋੜ, 1000 ਘੱਟ 70,000 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨੇ ਇਸ ਵਾਰ ਮੋੜਨਾ ਹੈ। ਔਰ ਇਹਦੇ ਵਿੱਚ ਇੱਕ ਹੋਰ ਬੜਾ ਦਿਲਚਸਪ ਅੰਕੜਾ ਹੈ, ਜਿਹੜਾ ਇਹ 70,000 ਮੋੜਨਾ ਅਸੀਂ, ਉਹਦੇ ਵਿੱਚ 23,900 ਕਰੋੜ ਰੁਪਏ ਤਾਂ ਅਸੀਂ ਪਿਛਲੇ ਕਰਜ਼ਿਆਂ ਦਾ ਵਿਆਜ ਮੋੜਨਾ ਹੈ। ਸੋ ਜਿਹੜਾ 2.75 ਲੱਖ ਕਰੋੜ ਦਾ ਕਰਜ਼ਾ ਪਿਛਲੀਆਂ ਸਰਕਾਰਾਂ ਨੇ ਦਿੱਤਾ ਜਾਂ ਉਸ ਤੋਂ ਬਾਅਦ ਜਿਹੜਾ ਕਰਜ਼ਾ ਲੈਣਾ ਪਿਆ, ਸਮੁੱਚੇ ਕਰਜ਼ੇ ਦਾ ਵਿਆਜ ਬਣ ਗਿਆ 23,900 ਕਰੋੜ ਰੁਪਏ। ਹੁਣ ਇੱਥੇ ਇੱਕ ਗੱਲ ਸਮਝੀਏ, ਪੰਜਾਬ ਛੋਟੇ ਸੂਬਿਆਂ ਚੋਂ ਕਰਜ਼ਾ ਲੈਣ 'ਚ ਨੰਬਰ 1 ਹੈ। ਇਹ ਨਹੀਂ ਹੈ ਵੀ ਇਕੱਲਾ ਪੰਜਾਬ ਹੀ ਦੇਸ਼ 'ਚ ਕਰਜ਼ਈ ਹੋ ਰਿਹਾ, ਇਹ ਵੀ ਇੱਕ ਤੱਥ ਹੈ ਜਿਹੜਾ ਅਸੀਂ ਸਮਝੀਏ। ਛੋਟੇ ਸੂਬੇ ਕਿਹੜੇ ਨੇ? ਭਾਰਤ ਸਰਕਾਰ ਨੇ ਲੋਕ ਸਭਾ 'ਚ ਜਿਹੜੇ ਅੰਕੜੇ ਦਿੱਤੇ ਆ, ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਜਿਹੜੇ ਅੰਕੜੇ ਦਿੱਤੇ ਆ ਜਾਂ RBI ਦੇ ਵੱਖ-ਵੱਖ ਸਰੋਤਾਂ ਦੇ ਅੰਕੜੇ ਆ, ਪੰਜਾਬ ਦੇ ਸਿਰ 24-25 ਜਦੋਂ ਖਤਮ ਹੋਣਾ ਹੈ ਵਿੱਤੀ ਸਾਲ, 3,51,130 ਕਰੋੜ ਦਾ ਕਰਜ਼ਾ ਜਿਹੜਾ ਉਹ ਸੰਭਾਵਿਤ ਹੈ ਕਿ ਹੋਏਗਾ। ਹਰਿਆਣੇ ਤੇ ਵੀ ਕਰਜ਼ਾ ਓਨਾ ਹੀ ਹੈ ਜਿੰਨਾ ਕੁ ਪੰਜਾਬ ਤੇ ਲਗਭਗ। ਹੁਣ ਆਹ ਸਾਲ ਖਤਮ ਹੋਣ ਤੱਕ ਹਰਿਆਣੇ ਤੇ ਵੀ 3,36,253 ਕਰੋੜ ਦਾ ਕਰਜ਼ਾ ਹੋ ਜਾਣਾ। ਸੋ ਜੇ ਪੰਜਾਬ ਤੇ ਹਰਿਆਣੇ ਦੀ ਗੱਲ ਕਰੀਏ ਤੇ 13-14 ਕਰੋੜ ਦਾ ਹੀ ਫਰਕ ਹੈ। ਹੁਣ ਇੱਥੇ ਸਵਾਲ bjp ਵਾਲਿਆਂ ਨੂੰ ਹੈ ਜਿਹੜੇ ਕਹਿੰਦੇ ਨੇ ਕਿ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ। ਇਹਦਾ ਮਤਲਬ ਹੈ ਹਰਿਆਣੇ 'ਚ bjp ਦੀ 10 ਸਾਲ ਦੀ ਸਰਕਾਰ ਨੇ ਹਰਿਆਣਾ ਬਰਬਾਦ ਕਰਤਾ। ਫਿਰ ਜੇ bjp ਨੂੰ ਲੱਗਦਾ ਹੈ ਕਿ ਭਗਵੰਤ ਮਾਨ ਨੇ ਪੰਜਾਬ ਬਰਬਾਦ ਕੀਤਾ ਹੈ, ਫਿਰ bjp ਨੇ ਹਰਿਆਣਾ ਬਰਬਾਦ ਕੀਤਾ, ਫਿਰ ਫਰਕ ਕੀ ਰਹਿ ਗਿਆ? ਅੱਛਾ, ਹੋਰ ਵੀ ਹੈ, ਜਿਹੜੇ ਛੋਟੇ ਸੂਬੇ ਨੇ 7, ਪੰਜਾਬ, ਹਰਿਆਣਾ, ਅਸਮ, ਝਾਰਖੰਡ, ਛੱਤੀਸਗੜ੍ਹ, ਓਡੀਸ਼ਾ ਤੇ ਗੋਆ, ਸਾਰਿਆਂ ਤੇ ਕਰਜ਼ਾ ਹੈ, ਪਰ ਸਭ ਤੋਂ ਜ਼ਿਆਦਾ ਕਰਜ਼ਾ ਪੰਜਾਬ ਤੇ ਹਰਿਆਣਾ 'ਚ ਹੈ। ਇਹ ਤਾਂ ਛੋਟੇ ਸੂਬੇ ਨੇ। ਹੁਣ ਵੱਡੇ ਸੂਬੇ ਵੀ ਅਸੀਂ ਦੇਖੀਏ, ਹੁਣ ਵੱਡੇ ਸੂਬੇ ਕਿਹੜੇ ਆਉਂਦੇ ਨੇ? ਤਮਿਲਨਾਡੂ ਦੇਸ਼ ਦਾ ਸਭ ਤੋਂ ਵੱਡਾ ਸੂਬਾ ਹੈ ਤਮਿਲਨਾਡੂ। ਤਮਿਲਨਾਡੂ ਸਿਰ ਕਰਜ਼ਾ ਕਿੰਨਾ ਹੋ ਜਾਣਾ ਇਸ ਸਾਲ ਦੇ ਅੰਤ ਤੱਕ? ਪੰਜਾਬ ਤੇ ਤਾਂ ਹੋਣਾ ਹੈ 3.75 ਲੱਖ ਕਰੋੜ ਤੇ ਤਮਿਲਨਾਡੂ ਦਾ ਹੋ ਜਾਣਾ ਹੈ 8.25 ਲੱਖ ਕਰੋੜ। ਸੋ ਪੰਜਾਬ ਨਾਲੋਂ 5 ਤੋਂ ਘੱਟੋ ਘੱਟ 5 ਲੱਖ ਕਰੋੜ ਜ਼ਿਆਦਾ। ਸੋ ਇਹ ਤਮਿਲਨਾਡੂ ਦਾ ਹਾਲ ਹੈ। ਉੱਤਰ ਪ੍ਰਦੇਸ਼ 7,70,000 ਕਰੋੜ ਤੋਂ ਉੱਤੇ। ਯੂਪੀ ਵੀ ਸਾਡੇ ਤੋਂ ਬਹੁਤ ਜ਼ਿਆਦਾ ਕਰਜ਼ਈ ਹੈ। ਮਹਾਰਾਸ਼ਟਰ ਵੀ 7,22,000 ਕਰੋੜ। ਹੁਣ ਤਮਿਲਨਾਡੂ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਰਾਜਸਥਾਨ ਹੋ ਗਿਆ 5,62,000 ਕਰੋੜ, ਆਂਧਰ ਪ੍ਰਦੇਸ਼ 4,85,000 ਕਰੋੜ, ਗੁਜਰਾਤ ਲੈ ਲਓ 4,67,000 ਕਰੋੜ। ਇਹਦਾ ਮਤਲਬ ਹੈ ਵੱਡੇ ਵੱਡੇ 5-6 ਸੂਬੇ ਨੇ ਜਿਹੜੇ, ਉੱਥੇ ਤਾਂ bjp ਦੀਆਂ ਸਰਕਾਰਾਂ ਨੇ। ਜੇ ਸੁਨੀਲ ਜਾਖੜ ਕਹਿੰਦੇ ਨੇ, ਜੇ bjp ਵਾਲੇ ਜਾਂ ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ, ਫਿਰ bjp ਨੇ ਵੱਡੇ ਵੱਡੇ ਸੂਬਿਆਂ ਦਾ ਕੀ ਹਾਲ ਕਰਤਾ, ਇਹ ਵੀ ਇੱਕ ਤਰਕ ਹੈ। ਹੁਣ ਇਹਦੇ ਤੋਂ ਆਪਾਂ ਇਹ ਗੱਲ ਨੂੰ ਸਮਝੀਏ ਕਿ ਦੇਸ਼ ਦਾ ਕੋਈ ਸੂਬਾ ਅਜਿਹਾ ਨਹੀਂ ਹੈ ਜਿਹਨੇ ਕਰਜ਼ ਨਹੀਂ ਚੱਕਿਆ। ਸਾਰੇ ਸੂਬੇ ਦੇਸ਼ ਦੇ ਕਰਜ਼ਦਾਰ ਨੇ। ਪਰ ਅਸੀਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ 'ਚ ਸਾਡੇ 90-91 ਦੇ ਕਰੀਬ, ਜਦੋਂ ਅਸੀਂ 2001 ਜਾਂ 2002 ਦੀ ਵੀ ਗੱਲ ਕਰ ਲਈਏ ਤੇ ਉਦੋਂ ਕੋਈ ਬਹੁਤਾ ਜ਼ਿਆਦਾ ਕਰਜ਼ਾ ਨਹੀਂ ਸੀ ਪੰਜਾਬ ਤੇ। ਮੈਂ ਅੰਕੜੇ ਜੇ ਕੱਢੇ ਸੀ ਸੰਨ 91 ਤੱਕ, ਜਿਨ੍ਹਾਂ ਦਿਨਾਂ 'ਚ ਮੈਂ ਕਾਲਜ 'ਚ ਪੜ੍ਹਦਾ ਸੀ, ਨਵੇਂ-ਨਵੇਂ ਦਾਖਲੇ ਲਏ ਸੀ ਕਾਲਜ 'ਚ, ਸੋ 90-91 'ਚ ਪੰਜਾਬ ਸਿਰ ਜਿਹੜਾ ਕਰਜ਼ਾ ਸੀ ਉਹ ਸਿਰਫ 7000 ਕਰੋੜ ਦਾ ਸੀ। 7000 ਕਰੋੜ ਦਾ ਕਰਜ਼ਾ ਸੀ 91 ਤੱਕ। ਉਸ ਤੋਂ ਬਾਅਦ ਵਾਲੇ ਜਿਹੜੇ 30-32 ਸਾਲ ਹੈ, ਹੁਣ ਕਰਜ਼ਾ ਅਸੀਂ 3.75 ਲੱਖ ਕਰੋੜ ਤੇ ਪਹੁੰਚਾਂਗੇ। ਹੁਣ ਸਭ ਤੋਂ ਵੱਧ ਕਰਜ਼ਾ ਅਕਾਲੀ bjp ਦੇ ਰਾਜ 'ਚ ਲਿਆ ਗਿਆ ਔਰ congress ਦੇ ਰਾਜ 'ਚ ਲਿਆ ਗਿਆ। ਇਹ ਤਾਂ ਗੱਲ ਪੱਥਰ ਤੇ ਲਕੀਰ ਹੈ। ਹੁਣ ਅਕਾਲੀ ਦਲ, bjp ਔਰ congress ਵਾਲਿਆਂ ਨੇ ਜਿਹੜੇ ਕਰਜ਼ੇ ਲਏ, 22 ਤੱਕ 2.75 ਲੱਖ ਕਰੋੜ ਦੇ ਕਰਜ਼ੇ ਬਕਾਏ ਸੀ ਤੇ 22 ਤੋਂ ਬਾਅਦ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਹਰ ਸਾਲ 60,000 ਕਰੋੜ ਤੋਂ ਜ਼ਿਆਦਾ ਦੀ ਰਕਮ ਲਗਭਗ ਮੋੜੀ ਜਾ ਰਹੀ ਹੈ। ਇਸ ਸਾਲ 69,000 ਕਰੋੜ, ਇੱਕ ਘੱਟ 70,000 ਕਰੋੜ ਹੈ ਜਿਹੜਾ ਲਗਭਗ 69,867 ਕਰੋੜ, ਇਹ ਰਕਮ ਭਗਵੰਤ ਮਾਨ ਨੇ ਇਸ ਸਾਲ ਮੋੜਨੀ ਹੈ। ਦੇਖੋ, ਪਿਛਲੇ ਸਾਲ ਜਿਹੜੀ ਪੰਜਾਬ ਦੀ ਕਰਜ਼ਾ ਹੱਦ ਸੀ ਉਹ ਸੀ 45,730 ਕਰੋੜ ਔਰ ਪਿਛਲੇ ਸਾਲ ਇੱਕ ਵਾਰੀ ਕਰਜ਼ਾ ਹੱਦ 'ਚ ਕਟੌਤੀ ਵੀ ਕੀਤੀ ਗਈ ਸੀ 2387 ਕਰੋੜ ਰੁਪਏ ਦੀ। ਹੁਣ ਜੇ ਇਸ ਸਾਲ ਦੀ ਗੱਲ ਕਰੀਏ ਤੇ ਪੰਜਾਬ ਦੀ ਕਰਜ਼ਾ ਲੈਣ ਦੀ ਹੱਦ ਮਿੱਥੀ ਗਈ ਹੈ ਕੇਂਦਰ ਸਰਕਾਰ ਵੱਲੋਂ ਜਾਂ ਰਿਜ਼ਰਵ ਬੈਂਕ ਆਫ india ਵੱਲੋਂ 30,464.92 ਕਰੋੜ ਰੁਪਏ ਔਰ ਜੁਲਾਈ ਤੱਕ ਪੰਜਾਬ ਦੀ ਸਰਕਾਰ 13,094 ਲੱਖ ਕਰੋੜ ਕਰਜ਼ਾ ਲੈ ਚੁੱਕੀ ਹੈ। ਸੋ 13,000 ਕਰੋੜ ਕਹਿ ਲਈਏ ਸੀ, 13-14 ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨੇ ਚੁੱਕਿਆ ਅੰਦਾਜ਼ਨ ਇਸ ਸਾਲ। ਔਰ ਹੁਣ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਕਿ ਸਾਨੂੰ 10,000 ਕਰੋੜ ਦੀ ਲਿਮਟ ਇਸ ਸਾਲ ਸਾਡੀ ਵਧਾਈ ਜਾਵੇ। ਹੁਣ ਚਿੰਤਾ ਪੰਜਾਬ ਦੀ ਕੀ ਹੈ? ਚਿੰਤਾ ਪੰਜਾਬ ਦੀ ਇਹ ਹੈ ਕਿ ਲਗਭਗ ਇੱਕ ਵੱਡਾ ਹਿੱਸਾ ਪੰਜਾਬ ਦਾ, ਲਗਭਗ ਇੱਕ ਵੱਡਾ ਹਿੱਸਾ ਜਿਹੜਾ ਪੰਜਾਬ ਦੇ ਕਰਜ਼ੇ ਦਾ, ਉਹ ਹਰ ਸਾਲ ਕਰਜ਼ਾ ਮੋੜਨ 'ਚ ਚਲਿਆ ਜਾਂਦਾ ਹੈ। ਇਸ ਵਾਰ ਪੰਜਾਬ ਨੇ 69,000 ਕਰੋੜ ਦਾ ਕਰਜ਼ਾ ਮੋੜਨਾ ਹੈ ਔਰ ਅਸੀਂ ਔਸਤਨ ਦੇਖੀਏ ਘੱਟੋ ਘੱਟ 20 ਤੋਂ ਲੈ ਕੇ 23-24% ਤੱਕ ਜਿਹੜੀ ਸਾਡੀ ਕਮਾਈ ਹੈ ਪੰਜਾਬ ਦੀ ਕੁੱਲ, ਉਹ ਵਾਪਸ ਚਲੀ ਜਾਂਦੀ ਹੈ। ਇੰਨਾ ਹਿੱਸਾ ਕਰਜ਼ਿਆਂ ਮੋੜਨ 'ਚ ਚਲਿਆ ਜਾਂਦਾ ਹੈ ਔਰ ਇੰਨਾ ਹੀ ਪੈਸਾ ਸਾਨੂੰ ਘੱਟ ਮਿਲਦਾ ਖਰਚਿਆਂ ਦੇ ਲਈ। ਸੋ ਜਦੋਂ ਅਸੀਂ ਕਰਜ਼ਾ ਜ਼ਿਆਦਾ ਮੋੜੀ ਜਾਂਦੇ ਹਾਂ ਤੇ ਸਾਡੀ ਕਮਾਈ ਘੱਟ ਹੈ, ਤੇ ਫਿਰ ਸਟੇਟ ਹੋਰ ਕਰਜ਼ਈ ਹੋ ਰਹੀ ਹੈ ਤੇ ਸਾਨੂੰ ਹੋਰ ਪੈਸੇ ਲੈਣੇ ਪੈ ਰਹੇ ਨੇ। ਹੁਣ 10,000 ਕਰੋੜ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਵਿੱਤ ਮੰਤਰਾਲੇ ਨੂੰ ਪ੍ਰਵਾਨਗੀ ਦਿੱਤੀ ਗਈ ਕਿ ਤੁਸੀਂ ਕੇਂਦਰ ਸਰਕਾਰ ਨੂੰ, ਫਾਈਨਾਂਸ ਡਿਪਾਰਟਮੈਂਟ ਨੂੰ ਚਿੱਠੀ ਲਿਖੋ। ਹੁਣ ਜੇ ਤਾਂ ਕੇਂਦਰ ਦਾ ਖਜ਼ਾਨਾ ਮਹਿਕਮਾ 10,000 ਕਰੋੜ ਦੀ ਪ੍ਰਵਾਨਗੀ ਦਿੰਦਾ ਹੈ ਪੰਜਾਬ ਨੂੰ ਤਾਂ ਠੀਕ ਹੈ, ਨਹੀਂ ਤਾਂ ਫਿਰ ਪ੍ਰਧਾਨ ਮੰਤਰੀ ਤੱਕ ਪਹੁੰਚ ਕਰਨੀ ਪੈਣੀ ਹੈ। ਹੁਣ ਸਵਾਲ ਇੱਥੇ ਇਹ ਹੈ ਕਿ ਕੇਂਦਰ ਨੇ ਕਈ ਪੈਸੇ ਪੰਜਾਬ ਦੇ ਰੋਕ ਵੀ ਰੱਖੇ ਨੇ। ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਕੇਂਦਰ ਤੋਂ ਨਹੀਂ ਆ ਰਿਹਾ, ਰੂਰਲ ਹੈਲਥ ਮਿਸ਼ਨ ਦਾ ਪੈਸਾ ਕੇਂਦਰ ਤੋਂ ਨਹੀਂ ਆ ਰਿਹਾ। ਮਾਮਲੇ ਸੁਪਰੀਮ ਕੋਰਟ 'ਚ ਵੀ ਨੇ। ਸੁਪਰੀਮ ਕੋਰਟ ਨੂੰ ਵੀ ਚਾਹੀਦਾ ਇਸ ਤਰ੍ਹਾਂ ਦੇ ਮਾਮਲੇ ਨੇ ਜਿਹੜੇ ਘੱਟੋ ਘੱਟ 10-15 ਦਿਨਾਂ ਦੇ ਵਿੱਚ ਨਿਬੇੜੇ ਜਾਣ। ਅਗਰ ਇਸ ਤਰ੍ਹਾਂ ਦੇ ਮਾਮਲੇ ਵੀ ਕਈ ਕਈ ਮਹੀਨੇ, 6-6 ਮਹੀਨੇ ਚੱਲਣਗੇ ਜਾਂ 4-5 ਮਹੀਨੇ ਵੀ ਚੱਲਣਗੇ, ਉਹ ਸਾਡੇ ਮੁਲਕ ਦੇ ਪ੍ਰਸ਼ਾਸਨਿਕ ਪ੍ਰਬੰਧ ਦੇ ਲਈ ਕੋਈ ਚੰਗੀ ਗੱਲ ਨਹੀਂ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਦੀਆਂ ਤਨਖਾਹਾਂ ਤੱਕ ਦੀ ਦਿੱਕਤ ਹੋ ਸਕਦੀ ਹੈ। ਇਕੱਲੇ ਪੰਜਾਬ ਨੂੰ ਨਹੀਂ, ਹਰਿਆਣੇ ਦੇ ਵਿੱਚ ਵੀ ਇਹ ਸਥਿਤੀ ਪੈਦਾ ਹੋ ਸਕਦੀ ਹੈ। ਕਿਉਂਕਿ ਹਰਿਆਣੇ 'ਚ bjp ਹੈ, ਪੰਜਾਬ 'ਚ aam aadmi ਪਾਰਟੀ ਦੀ ਸਰਕਾਰ ਹੈ। ਸੋ ਫਰਕ ਮੂਲ ਰੂਪ ਦੇ ਵਿੱਚ ਇਸ ਗੱਲ ਦਾ ਹੈ ਕਿ ਪਿਛਲੀਆਂ ਸਰਕਾਰਾਂ ਜਦੋਂ ਇੰਨਾ ਜ਼ਿਆਦਾ ਕਰਜ਼ਾ ਲੈਂਦੀਆਂ ਨੇ ਤੇ ਉਹ ਆਪਣਾ ਵਿੱਤੀ ਪ੍ਰਬੰਧ ਗੜਬੜ ਕਰਕੇ ਗਈਆਂ ਪੰਜਾਬ ਦੇ ਵਿੱਚ। ਅਗਰ ਇੱਕ ਵਾਰੀ ਕਰਜ਼ਾ ਚੱਕਿਆ ਜਾਵੇ, ਹਮੇਸ਼ਾ ਕਹਿੰਦੇ ਨੇ ਕਿ ਜੇ ਇੱਕ ਵਾਰ ਕਰਜ਼ਾ ਚੜ੍ਹ ਜੇ ਤੇ ਉਹ ਲਾਹੁਣਾ ਬੜਾ ਔਖਾ ਹੁੰਦਾ ਹੈ। ਹੁਣ ਪਿਛਲੇ ਇੱਕ ਵਾਰੀ ਕਰਜ਼ਾ ਚੜ੍ਹਾ ਗਏ, ਉਹਨੂੰ ਲਾਹੁਣਾ ਪੰਜਾਬ ਦੇ ਲਈ ਔਖਾ ਹੋਇਆ ਪਿਆ। ਹੁਣ ਇਹਦਾ ਹੱਲ ਕੀ ਹੈ? ਪੰਜਾਬ ਵਰਗਾ ਜਿਹੜਾ ਸਰਹੱਦੀ ਸੂਬਾ ਹੈ, ਪੰਜਾਬ ਨੂੰ ਖੇਤੀਬਾੜੀ 'ਚ MSP ਦਾ ਕਾਨੂੰਨ ਨਹੀਂ, ਖੇਤੀਬਾੜੀ 'ਚ ਪੰਜਾਬ ਕੋਲੇ ਬਹੁਤੀ ਇਨਕਮ ਨਹੀਂ, ਇਹ ਮਾਰ ਪੰਜਾਬ ਨੂੰ ਪੈ ਰਹੀ ਹੈ। ਦੂਸਰੀ ਮਾਰ ਪੰਜਾਬ ਨੂੰ ਪੈ ਰਹੀ ਹੈ, ਸਾਨੂੰ ਕੋਈ ਟੈਕਸ ਬੈਨੀਫਿਟ ਨਹੀਂ। ਹਿਮਾਚਲ ਦੇ ਵਿੱਚ ਲੰਮੇ ਸਮੇਂ ਲਈ ਕੇਂਦਰ ਸਰਕਾਰ ਨੇ ਟੈਕਸ ਦਾ ਬੈਨੀਫਿਟ ਦਿੱਤਾ, ਪੰਜਾਬ ਨੂੰ ਕੋਈ ਟੈਕਸ ਦਾ ਬੈਨੀਫਿਟ ਕਿਸੇ ਕੇਂਦਰ ਸਰਕਾਰ ਨੇ ਨਹੀਂ ਦਿੱਤਾ। ਇਹ ਦੂਜੀ ਵੱਡੀ ਮਾਰ ਹੈ ਪੰਜਾਬ ਨੂੰ। ਤੀਸਰੀ ਵੱਡੀ ਮਾਰ, ਪੰਜਾਬ ਆਪਣੇ ਗੁਆਂਢੀ ਮੁਲਕਾਂ ਨਾਲ, ਏਸ਼ੀਆਈ ਮੁਲਕਾਂ ਦੇ ਨਾਲ ਪਾਕਿਸਤਾਨ ਦੇ ਜ਼ਰੀਏ ਖੁੱਲ੍ਹਾ ਵਪਾਰ ਨਹੀਂ ਕਰ ਸਕਦਾ, ਸਰਹੱਦ ਦੇ ਜ਼ਰੀਏ, ਸੜਕ ਦੇ ਜ਼ਰੀਏ। ਇਹ ਵੀ ਪੰਜਾਬ ਨੂੰ ਇੱਕ ਮਾਰ ਹੈ, ਕਿਉਂਕਿ ਜੇ ਪੰਜਾਬ ਦਾ ਕਣਕ ਤੇ ਝੋਨਾ ਅਸੀਂ ਪਾਕਿਸਤਾਨ ਵਾਲੇ ਪਾਸੇ ਹੀ ਵੇਚਣ ਲੱਗ ਜਾਈਏ ਤੇ ਸਾਡੀ ਕਿਸਾਨੀ ਖੁਸ਼ਹਾਲ ਹੋ ਜੇ ਤੇ ਸਾਡੀ ਆਮਦਨ ਵਧ ਜੇ, ਤੇ ਜਿਹੜਾ ਸਮਾਨ ਅਸੀਂ ਪਾਕਿਸਤਾਨ ਦਾ ਬੰਦਰਗਾਹਾਂ ਦੇ ਜ਼ਰੀਏ ਮੰਗਾਉਂਦੇ ਹਾਂ, ਅਫਗਾਨਿਸਤਾਨ ਤੋਂ ਜਾਂ ਹੋਰ ਮੁਲਕਾਂ ਤੋਂ, ਭਾਵੇਂ ਡਰਾਈ ਫਰੂਟ ਨੇ ਜਾਂ ਸਬਜ਼ੀਆਂ ਨੇ, ਸੁੱਕੀਆਂ ਸਬਜ਼ੀਆਂ ਨੇ, ਉਹ ਬਹੁਤ ਸਾਨੂੰ ਮਹਿੰਗੀਆਂ ਪੈਂਦੀਆਂ ਨੇ, ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਤੇ ਸੱਟ ਵੱਜਦੀ ਹੈ। ਸੋ ਤਿੰਨ ਮੁੱਖ ਬਿੰਦੂ ਤਾਂ ਉਹ ਨੇ ਜਿਹੜੇ ਸਿੱਧੇ ਸਿੱਧੇ ਕੇਂਦਰ ਸਰਕਾਰ ਨਾਲ ਆ ਕੇ ਜੁੜਦੇ ਨੇ। ਇਹਦਾ ਮਤਲਬ ਹੈ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ ਪੰਜਾਬ ਬਾਰੇ ਹੋਰ ਗੰਭੀਰਤਾ ਦੇ ਨਾਲ ਸੋਚਣ। ਤੇ ਕੇਂਦਰ 'ਚ ਸਰਕਾਰਾਂ ਕਿਹਦੀਆਂ ਰਹੀਆਂ? ਜਾਂ ਤਾਂ ਅਕਾਲੀ bjp ਰਹੀ ਹੈ ਜਾਂ congress. ਔਰ ਹੁਣ ਅਕਾਲੀ ਦਲ ਤੇ bjp ਵਾਲੇ ਹੀ, ਅਕਾਲੀ ਦਲ, bjp ਤੇ congress ਵਾਲੇ ਹੀ ਭਗਵੰਤ ਮਾਨ ਨੂੰ ਸਿਆਸੀ ਗਾਲਾਂ ਦਿੰਦੇ ਨੇ ਵੀ ਇਹਨੇ ਪੰਜਾਬ ਬਰਬਾਦ ਕਰਤਾ। ਹੁਣ ਸਵਾਲ ਇਹ ਹੈ ਕਿ ਜੇ ਪੰਜਾਬ ਬਰਬਾਦ ਹੋਇਆ ਤਾਂ ਕਿਸੇ ਇੱਕ ਕਰਕੇ ਤਾਂ ਨਹੀਂ ਹੋਇਆ। ਇਹਦਾ ਮਤਲਬ ਹੈ ਜਾਂ ਤਾਂ ਜ਼ਿੰਮੇਵਾਰੀ ਸਾਰੀਆਂ ਪਾਰਟੀਆਂ ਬਰਾਬਰ ਚੱਕਣ, ਜਿਹੜੀਆਂ ਅਕਾਲੀ, bjp ਤੇ congress ਵਾਲੇ ਵੀ ਇਹ ਗੱਲ ਮੰਨਣ ਕਿ ਅਸੀਂ ਵੀ ਪੰਜਾਬ ਬਰਬਾਦ ਕੀਤਾ, ਫਿਰ ਇਹ ਕਹਿ ਸਕਦੇ ਨੇ ਕਿ ਹਾਂ, ਭਗਵੰਤ ਮਾਨ ਵੀ ਪੰਜਾਬ ਬਰਬਾਦ ਕਰ ਰਿਹਾ ਕਿਉਂਕਿ ਉਹ ਵੀ ਕਰਜ਼ਾ ਚੱਕ ਰਿਹਾ, ਫਿਰ ਇਹ ਕਹਿ ਸਕਦੇ ਨੇ। ਸੋ ਕਹਿੰਦੇ ਨੇ ਨਾ, ਇੱਕ ਕਹਾਵਤ ਹੈ ਕਿ ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ, ਪਰ ਮੈਂ ਇਸ ਕਹਾਵਤ ਨੂੰ ਇਹ ਨਹੀਂ ਕਹਿੰਦਾ ਕਿ ਲਾਗੂ ਹੋ ਗਈ, ਕਿਉਂਕਿ ਮਸਲਾ ਇਹ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਪੰਜਾਬ ਬਾਰੇ ਸੋਚਣਾ ਪਊਗਾ। ਮੈਨੂੰ ਲੱਗਦਾ ਭਗਵੰਤ ਮਾਨ ਨੂੰ White Paper ਜਾਰੀ ਕਰ ਦੇਣਾ ਚਾਹੀਦਾ ਹੈ। ਭਗਵੰਤ ਮਾਨ ਉਹਨਾਂ ਨੂੰ ਆਪਣੀ ਸਰਕਾਰ ਦਾ ਪੂਰਾ ਬਿਊਰਾ ਦੇ ਦੇਣਾ ਚਾਹੀਦਾ ਹੈ ਕਿ ਕਿਹਨਾਂ ਹਾਲਾਤਾਂ 'ਚ ਕਰਜ਼ਾ ਚੁੱਕਣਾ ਪਿਆ। ਭਾਵੇਂ ਇਲਜ਼ਾਮ ਇਹ ਲੱਗਦੇ ਨੇ ਕਿ ਭਗਵੰਤ ਮਾਨ ਨੇ ਮੁਫਤ ਬਿਜਲੀ ਦਿੱਤੀ, ਫਿਰ ਮੁਫਤ ਬਿਜਲੀ ਤਾਂ ਅਕਾਲੀ, bjp, badal ਸਰਕਾਰ ਨੇ ਵੀ ਦਿੱਤੀ ਖੇਤੀ ਸੈਕਟਰ ਨੂੰ, ਉੱਥੇ ਤਾਂ ਵੱਧ ਖਰਚਾ ਹੈ। ਤੇ ਫਿਰ captain amrinder ਨੇ ਵੀ ਔਰ ਮਨਪ੍ਰੀਤ badal ਨੇ ਵੀ ਬਿਜਲੀ ਸੈਕਟਰ ਨੂੰ ਮੁਫਤ ਬਿਜਲੀ ਖੇਤੀ ਸੈਕਟਰ ਨੂੰ ਜਾਰੀ ਰੱਖੀ। ਇਹਦਾ ਮਤਲਬ ਹੈ ਕਿ ਮੁਫਤ ਬਿਜਲੀ ਦੀ ਸ਼ੁਰੂਆਤ ਤਾਂ ਅਕਾਲੀ bjp ਨੇ ਕਰਤੀ ਸੀ। ਫਿਰ ਇਕੱਲੇ aam aadmi ਪਾਰਟੀ ਨੂੰ ਕਹੀਏ ਕਿ ਤੁਸੀਂ ਮੁਫਤ ਬਿਜਲੀ ਕਰਤੀ, aam aadmi ਪਾਰਟੀ ਨੇ ਤਾਂ ਚਲੋ ਸ਼ਹਿਰੀਆਂ ਨੂੰ ਵੀ ਦੇਤੀ। ਜਿਹੜੀ ਸਿਰਫ ਬਿਜਲੀ ਮੋਟਰਾਂ ਨੂੰ ਮਿਲਦੀ ਸੀ ਕਿਸਾਨਾਂ ਦੇ, ਉਹ ਹਰ ਘਰ ਨੂੰ ਹੋ ਗਈ ਵੀ 600 ਤੋਂ ਘੱਟੋਂ ਤਾਂ ਬਿੱਲ ਮਾਫ ਹੈ। ਇਹਦਾ ਮਤਲਬ ਹੈ ਕਿ ਬਹੁਤ ਗੰਭੀਰਤਾ ਦੇ ਨਾਲ ਪੰਜਾਬ ਨੂੰ ਸੰਕਟ ਚੋਂ ਕੱਢਣ ਲਈ ਸੋਚਣਾ ਪਏਗਾ। ਕੱਲੀ ਤੇ ਫੋਕੀ ਸਿਆਸਤ ਦੇ ਨਾਲ ਪੰਜਾਬ ਦਾ ਸੁਧਰਨਾ ਨਹੀਂ। ਪੰਜਾਬ 'ਚ ਇਸ ਮੁੱਦੇ ਤੇ ਵਿਸ਼ੇਸ਼ ਸੈਸ਼ਨ ਵਿਧਾਨ ਸਭਾ ਦਾ ਬੁਲਾਇਆ ਜਾਣਾ ਚਾਹੀਦਾ ਹੈ ਔਰ ਮੰਗ ਇੱਕੋ ਹੋਣੀ ਚਾਹੀਦੀ ਹੈ, ਅਕਾਲੀ ਦਲ, bjp ਜਾਂ congress ਵਾਲਿਆਂ ਨੂੰ ਨਾਲ ਲੈ ਕੇ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਆਲ ਪਾਰਟੀ meeting ਸੱਦ ਕੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਜਾਵੇ ਕਿ ਸਰਹੱਦੀ ਸੂਬਾ ਹੋਣ ਕਰਕੇ, ਅੱਤਵਾਦ ਪੀੜਤ ਸੂਬਾ ਹੋਣ ਕਰਕੇ, ਭਾਵੇਂ ਅਸੀਂ ਰਿਕਵਰ ਕੀਤੇ ਹਾਂ, ਨਸ਼ਿਆਂ ਦੀ ਮਾਰ ਗੁਆਂਢੀਆਂ ਤੋਂ ਅਸੀਂ ਝੱਲਦੇ ਹਾਂ ਪਾਕਿਸਤਾਨ ਤੋਂ, ਜੰਗਾਂ ਅਸੀਂ ਲੜੀਆਂ ਨੇ ਤੇ ਪੰਜਾਬ ਬਰਬਾਦ ਹੋਇਆ, ਇਹ ਸਾਰੇ ਕਾਰਨ ਨੇ ਤੇ ਟੋਟੇ ਵੀ ਪੰਜਾਬ ਦੇ ਹੋਏ ਨੇ, ਇਸ ਕਰਕੇ ਵੀ ਪੰਜਾਬ ਬਰਬਾਦ ਹੋਇਆ। ਸੋ ਇੱਕ ਆਲ ਪਾਰਟੀ meeting ਬੁਲਾ ਕੇ ਕੇਂਦਰ ਤੋਂ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਨੂੰ ਬਾਕੀ ਸੂਬਿਆਂ ਨਾਲੋਂ ਵੱਖਰਾ ਮੰਨ ਕੇ ਪੰਜਾਬ ਨੂੰ ਵਿੱਤੀ ਮਦਦ, ਇਹ ਕਰਜ਼ਾ ਮਾਫ ਕੀਤਾ ਜਾਣਾ ਚਾਹੀਦਾ ਹੈ 4-5 ਲੱਖ ਕਰੋੜ ਦਾ, ਜਾਂ ਪੰਜਾਬ ਨੂੰ ਕੋਈ ਪੈਕੇਜ ਦਿੱਤਾ ਜਾਵੇ, ਕਰਜ਼ਾ ਫ੍ਰੀ ਪੈਕੇਜ, 4-5 ਲੱਖ ਕਰੋੜ ਦੀ ਮਦਦ ਬਿਨਾਂ ਕਰਜ਼ੇ ਤੋਂ, ਤੇ ਪੰਜਾਬ ਨੂੰ ਟੈਕਸ ਬੈਨੀਫਿਟ ਸੂਬਾ ਬਣਾਇਆ ਜਾਵੇ, ਖੇਤੀ ਜਿੰਸਾਂ ਇਹਨਾਂ ਦੀ MSP ਤੇ ਖਰੀਦ ਦਾ ਕਾਨੂੰਨ ਤੇ ਸਰਹੱਦ ਪਾਰ ਵਪਾਰ, ਇਹ ਉਹ ਮਸਲੇ ਨੇ ਜਿਹੜੇ ਪੰਜਾਬ ਨੂੰ ਖੁਸ਼ਹਾਲ ਬਣਾਉਣਗੇ। ਨਹੀਂ ਤਾਂ ਜਿਹੜੀਆਂ ਕੌਮੀ ਪਾਰਟੀਆਂ ਨੇ ਉਹਨਾਂ ਦੀਆਂ ਸੂਬਾ ਇਕਾਈਆਂ ਇੱਕ ਦੂਜੇ ਤੇ ਦੋਸ਼ ਲਾਉਂਦੀਆਂ ਰਹਿਣਗੀਆਂ ਤੇ ਇੱਕ ਦਿਨ ਉਹ ਆ ਜਾਣਾ ਜਦੋਂ ਪੰਜਾਬ ਦੀ ਸਰਕਾਰ ਕੋਲੇ ਤਨਖਾਹ ਦੇਣ ਨੂੰ ਪੈਸੇ ਨਹੀਂ ਹੋਣੇ, ਤੇ ਫਿਰ ਪੰਜਾਬ ਉੱਪਰ ਵੱਲ ਨੂੰ ਦੇਖੂਗਾ ਤੇ ਉੱਪਰ ਵਾਲਿਆਂ ਨੇ ਕਰਜ਼ਾ ਨਹੀਂ ਦੇਣਾ, ਤੇ ਫਿਰ ਪੰਜਾਬ ਦਾ ਬਣੂਗਾ ਕੀ? ਇਹ ਆਪਾਂ ਸਾਰੇ ਆਪ ਹੀ ਸੋਚ ਸਕਦੇ ਹਾਂ। ਮੈਂ ਜ਼ਿਕਰ ਕੀ ਕਰਨਾ ਕਿ ਪੰਜਾਬ ਦਾ ਕੀ ਬਣੂਗਾ। ਸੋ ਸਥਿਤੀਆਂ ਉਸ ਹੱਦ ਤੱਕ ਨਾ ਪਹੁੰਚਣ, ਇਸ ਕਰਕੇ ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ ਵਕਤ ਰਹਿੰਦੇ ਜਾਗ ਪੈਣਾ ਚਾਹੀਦਾ। ਸੋ ਜੇ ਸਾਡੀਆਂ ਪੋਲੀਟੀਕਲ ਪਾਰਟੀਆਂ ਜਾਗ ਪੈਣ ਤੇ ਆਲ ਪਾਰਟੀ meeting ਕਰਕੇ ਪੰਜਾਬ ਦੇ ਮਸਲਿਆਂ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਸਲਾਹ ਮਸ਼ਵਰੇ ਕਰਨ, ਭੁੱਲ ਜਾਣ ਇੱਕ ਦੂਸਰੇ ਦਾ, ਜਾਂ ਤਾਂ ਆਪਣੀ ਆਪਣੀ ਸਫਾਈ ਦੇ ਦੇਣ, ਆਪਣੇ ਆਪਣੇ ਪ੍ਰੋਜੈਕਟ ਰੱਖ ਦੇਣ, ਅਕਾਲੀ bjp ਤੇ congress ਵਾਲੇ ਤੇ aam aadmi ਪਾਰਟੀ ਵਾਲੇ ਵੀ, ਜਾਂ ਫਿਰ ਸਾਰੀਆਂ ਧਿਰਾਂ ਇੱਕ ਵਾਰੀ ਇਕੱਠੀਆਂ ਹੋ ਕੇ ਤੈਅ ਕਰ ਲੈਣ ਕਿ ਅਸੀਂ ਕੇਂਦਰ ਤੋਂ ਪੰਜਾਬ ਦੇ ਹੱਕ ਕਿਵੇਂ ਲੈਣੇ ਨੇ, ਤਾਂ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਸੁਧਰਨੀ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਲੇਟ ਹੋਣੀਆਂ ਲਾਜ਼ਮੀ ਹੈ। ਫਿਰ ਇਹ ਕਹਿਣ ਪੋਲੀਟੀਕਲ ਪਾਰਟੀਆਂ ਵਾਲੇ ਕਿ ਭਗਵੰਤ ਮਾਨ ਵੇਲੇ ਤਨਖਾਹਾਂ ਨਹੀਂ ਮਿਲ ਰਹੀਆਂ, ਤੇ ਜੇ ਸਰਕਾਰ ਬਦਲ ਵੀ ਗਈ, ਜੇ ਭਗਵੰਤ ਮਾਨ ਤੋਂ ਬਾਅਦ ਮੰਨ ਲਓ ਕਿ ਅਕਾਲੀ bjp ਵਾਲੇ ਵੀ ਆ ਗਏ, ਤੇ ਪੰਜਾਬ ਦੀ ਸਥਿਤੀ ਤਾਂ ਵੀ ਆਹੀ ਰਹਿਣੀ ਹੈ। ਕਰਜ਼ੇ ਦੀ ਕਿਸ਼ਤ ਉਹਨਾਂ ਨੂੰ ਵੀ ਮੋੜਨੀ ਪੈਣੀ ਹੈ ਤੇ ਉਹਨਾਂ ਨੇ ਕਰਜ਼ਾ ਲਿਆਉਣਾ ਕਿੱਥੋਂ ਹੈ? ਕੀ ਉਦੋਂ modi ਸਾਹਿਬ ਕਰਜ਼ਾ ਮਾਫ ਕਰ ਦੇਣਗੇ ਪੰਜਾਬ ਦਾ? ਖੈਰ ਇਹ ਵੀ ਨਹੀਂ ਪਤਾ ਜਦੋਂ ਨੂੰ ਪੰਜਾਬ 'ਚ ਅਕਾਲੀ ਦਲ ਜਾਂ bjp ਦੀ ਸਰਕਾਰ ਆਣੀ ਉਦੋਂ ਕੇਂਦਰ 'ਚ ਕੌਣ ਹੋਣਾ, ਕੀ ਪਤਾ ਕੇਂਦਰ 'ਚ ਕੋਈ india ਗੱਠਜੋੜ ਵਾਲੇ ਹੋਣਗੇ। ਤੇ ਫਿਰ ਜੇ ਪੰਜਾਬ 'ਚ ਅਕਾਲੀ bjp ਜਾਂ ਕੋਈ ਹੋਰ ਸਰਕਾਰ ਹੋਵੇ ਤੇ ਕੇਂਦਰ 'ਚ india ਗੱਠਜੋੜ, ਔਖਾ ਤਾਂ ਤਾਂ ਵੀ ਪੰਜਾਬ ਲਈ ਹੈ। ਸੋ ਇਸ ਕਰਕੇ ਉਦੋਂ ਵੀ ਪੰਜਾਬ ਨੂੰ ਸੁੱਖ ਨਹੀਂ ਮਿਲਿਆ ਜਦੋਂ ਉੱਪਰ ਵੀ congress ਸੀ delhi 'ਚ ਤੇ ਪੰਜਾਬ 'ਚ ਵੀ congress, ਸੈਂਟਰ 'ਚ ਵੀ congress ਤੇ ਪੰਜਾਬ 'ਚ ਵੀ congress. ਨਹੀਂ ਮਾਫ ਹੋਏ ਕਰਜ਼ੇ, ਨਹੀਂ ਸਹੂਲਤਾਂ ਮਿਲੀਆਂ, ਨਹੀਂ ਪੰਜਾਬ ਨੂੰ ਪੈਕੇਜ ਮਿਲਿਆ। ਤੇ ਜਦੋਂ ਉੱਪਰ bjp ਦੀ ਸਰਕਾਰ ਤੇ ਪੰਜਾਬ 'ਚ ਅਕਾਲੀ bjp badal ਸਾਹਿਬ, ਉਦੋਂ ਵੀ ਕਿਹੜਾ ਪੰਜਾਬ ਦੇ ਕਰਜ਼ੇ ਮਾਫ ਹੋ ਗਏ ਤੇ ਕੋਈ ਪੈਕੇਜ ਮਿਲ ਗਿਆ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ, bjp, Akali Dal, Congress, Aam Aadmi Party, ਇਹ ਆਲ ਪਾਰਟੀ meeting ਕਰਨ, ਇਕੱਠੇ ਹੋ ਕੇ ਕੇਂਦਰ ਅੱਗੇ ਸ਼ਰਤਾਂ ਲਾਉਣ।
ਤੇ ਪੰਜਾਬ ਨੂੰ ਇਹ ਤਿੰਨ ਚੀਜ਼ਾਂ ਮਿਲਣ: ਫਸਲਾਂ ਦੀ ਖਰੀਦ ਦੀ ਗਰੰਟੀ, ਐਮਐਸਪੀ ਦਾ ਕਾਨੂੰਨ, ਸਰਹੱਦ ਪਾਰ ਵਪਾਰ ਕਰਨ ਦਾ ਰਸਤਾ ਲੀਗਲ ਤਰੀਕੇ ਨਾਲ, ਤੇ ਪੰਜਾਬ ਨੂੰ ਟੈਕਸ ਬੈਨੀਫਿਟ, ਜੇ ਕਰਜ਼ ਮਾਫੀ ਹੋ ਜੇ ਜਾਂ ਬਿਨਾਂ ਵਿਆਜ ਦੇ ਕਰਜ਼ਾ 4-5 ਲੱਖ ਕਰੋੜ ਮਿਲ ਜੇ ਤਾਂ ਪੰਜਾਬ ਤੁਰਨਾ ਹੈ, ਨਹੀਂ ਤਾਂ ਇਹ ਕਰਜ਼ੇ ਦੀ ਹਾਲਤ ਪੰਜਾਬ ਤੇ ਵੱਧਦੀ ਰਹਿਣੀ ਹੈ ਤੇ ਅਸੀਂ ਇਸੇ ਤਰ੍ਹਾਂ ਔਖੀਆਂ ਸਥਿਤੀਆਂ 'ਚ ਘਿਰਦੇ ਰਵਾਂਗੇ। ਸੋ ਹੁਣ ਇਹ ਪੋਲੀਟੀਕਲ ਪਾਰਟੀਆਂ ਸਿਆਸਤ ਛੱਡ ਕੇ ਗੰਭੀਰਤਾ ਨਾਲ ਸੋਚਣ, ਕਿਉਂਕਿ ਪੰਜਾਬ ਨੂੰ ਜੇ ਕਰਜ਼ਈ ਕੀਤਾ ਤੇ ਇਹਨਾਂ ਪਾਰਟੀਆਂ ਨੇ ਕੀਤਾ। ਜਿਹੜੀਆਂ ਪਾਰਟੀਆਂ ਵਾਲੇ ਅੱਜ ਦਾਅਵੇ ਕਰਦੇ ਆ ਕਿ ਪੰਜਾਬ 'ਚ ਅਸੀਂ ਇੰਨੀਆਂ ਸੜਕਾਂ ਬਣਾਤੀਆਂ, ਇੰਨੇ ਪੁਲ ਬਣਾਤੇ, ਉਹ ਪੈਸੇ ਇਹ ਘਰੋਂ ਨਹੀਂ ਗੱਲੇ ਚੋਂ ਲਿਆਏ। ਜਿਹੜੇ ਵੀ ਦਾਅਵੇ ਕਰਦੇ ਨੇ ਵੀ ਅਸੀਂ ਪੰਜਾਬ ਦਾ ਵਿਕਾਸ ਕਰਤਾ, ਉਹ ਪੈਸਾ ਘਰੋਂ ਨਹੀਂ ਲਿਆਏ, ਉਹ ਕਰਜ਼ਾ ਚੁੱਕ ਚੁੱਕ। ਹੁਣ ਕਰਜ਼ਾ ਚੁੱਕ ਕੇ ਤਾਂ ਚਾਹੇ ਤੁਸੀਂ ਮਹਿਲ ਪਾ ਲਓ, ਪਰ ਕਿਸ਼ਤ ਤਾਂ ਮੋੜਨੀ ਪੈਣੀ ਹੈ ਨਾ। ਹੁਣ ਇਹ ਵੀ ਸਵਾਲ ਹੈ ਵੀ ਜਿਹੜੇ ਇਹ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਆਪਣੇ ਮਹਿਲ ਪਾਏ ਹੈ, ਕੀ ਉਹ ਕਰਜ਼ੇ ਤੇ ਨੇ? ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਦੇ ਆਪਣੇ ਕਾਰੋਬਾਰ ਨੇ, ਕਿਸੇ ਦੀਆਂ ਫੈਕਟਰੀਆਂ ਨੇ, ਕਿਸੇ ਦੇ ਠੇਕੇ ਨੇ, ਕਿਸੇ ਦੀਆਂ ਬੱਸਾਂ ਨੇ, ਕਿਸੇ ਦੇ ਹੋਟਲ ਨੇ, ਕੀ ਇਹ ਕਰਜ਼ੇ 'ਚ ਨੇ? ਇਹ ਵੀ ਇੱਕ ਸਵਾਲ ਹੈ। ਜਾਂ ਇਹ ਇਕੱਲਾ ਪੰਜਾਬ ਹੀ ਕਰਜ਼ਈ ਕਰਕੇ ਗਏ ਨੇ? ਇਸ ਕਰਕੇ ਲੋਕਾਂ ਨੇ ਐਡੀ ਛੇਤੀ ਪੰਜਾਬ ਨੂੰ ਕਰਜ਼ਈ ਕਰਨ ਵਾਲਿਆਂ ਨੂੰ ਮਾਫ ਨਹੀਂ ਕਰਨਾ। ਇਸ ਤੋਂ ਪਹਿਲਾਂ ਕਿ ਲੋਕ ਹੋਰ ਜਾਗਰੂਕ ਹੋ ਜਾਣ ਤੇ ਸਾਨੂੰ ਬੜਾ ਜ਼ਰੂਰੀ ਹੈ ਕਿ ਸਰਕਾਰਾਂ ਇਹਦਾ ਹੱਲ ਕੱਢ ਦੇਣ ਔਰ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਹਿਸਾਬ ਦੇ ਦੇਣ ਪੰਜਾਬ ਦੇ ਲੋਕਾਂ ਨੂੰ, ਆਪਣੀਆਂ ਗਲਤੀਆਂ ਸਵੀਕਾਰ ਲੈਣ ਤੇ ਭਵਿੱਖ 'ਚ ਇਕੱਠੇ ਹੋ ਕੇ ਪੰਜਾਬ ਦੇ ਲਈ ਸੰਘਰਸ਼ ਕਰਨ, ਕੇਂਦਰ ਤੋਂ ਮੰਗ ਕਰਨ। ਕੇਂਦਰ ਵੀ ਸਾਡਾ ਹੀ ਹੈ, ਪਰ ਜੇ ਸਾਡੀਆਂ ਪਾਰਟੀਆਂ ਬੱਚਾ ਬਣ ਕੇ ਰੋਣਗੀਆਂ ਤੇ ਤਾਂ ਹੀ ਕੇਂਦਰ ਨੇ ਸੁਣਨਾ, ਕਿਉਂਕਿ ਅੱਜ ਤੱਕ ਕੇਂਦਰ ਨੇ ਇੰਨਾ ਸੁਣਿਆ ਨਹੀਂ ਜਿੰਨਾ ਕੇਂਦਰ ਨੂੰ ਸੁਣਨਾ ਚਾਹੀਦਾ ਸੀ। ਦੂਸਰੀ ਵੱਡੀ ਖਬਰ ਹੈ ਜਿਹੜੀ ਉਹ ਸ਼ੁੱਧ ਪੋਲੀਟੀਕਲ ਹੈ। ਹਰਿਆਣੇ 'ਚ congress ਪਾਰਟੀ ਨੇ ਕੱਲ ਆਪਣੀਆਂ 9 ਸੀਟਾਂ ਤੇ ਹੋਰ ਉਮੀਦਵਾਰ ਐਲਾਨ ਤੇ 31 ਤੋਂ 40 ਹੋ ਗਏ ਕੁੱਲ, 9 ਹੋਰ ਐਲਾਨ ਦਿੱਤੇ। ਸੋ ਹਰਿਆਣੇ 'ਚ 90 ਸੀਟਾਂ ਨੇ, congress ਨੇ 40 ਉਮੀਦਵਾਰ ਮੈਦਾਨ 'ਚ ਉਤਾਰਤੇ। ਉਮੀਦ ਇਹ ਕੀਤੀ ਜਾ ਰਹੀ ਸੀ ਕਿ congress ਸਮਝੌਤਾ ਕਰ ਸਕਦੀ ਹੈ aam aadmi ਪਾਰਟੀ ਨਾਲ। ਰਾਹੁਲ ਗਾਂਧੀ ਚਾਹੁੰਦੇ ਸੀ, ਇਹ ਖਬਰ ਆਈ ਕਿ ਰਾਹੁਲ ਗਾਂਧੀ ਚਾਹੁੰਦੇ ਨੇ ਕਿ aam aadmi ਪਾਰਟੀ ਤੇ congress ਇਕੱਠੇ ਹੋ ਕੇ ਲੜਨ। aam aadmi ਪਾਰਟੀ ਦੇ ਲੀਡਰ ਵੀ ਤਿਆਰ ਹੋਏ, ਮੀਟਿੰਗਾਂ ਹੋਣ ਲੱਗੀਆਂ, ਕਈ ਮੀਟਿੰਗਾਂ ਹੋਈਆਂ, ਗੱਲ ਸਿਰੇ ਨਹੀਂ ਚੜੀ। ਕਹਿੰਦੇ ਨੇ congress 5-7 ਸੀਟਾਂ ਹੀ ਦੇਣਾ ਚਾਹੁੰਦੀ ਸੀ aam aadmi ਪਾਰਟੀ ਨੂੰ। ਹੁਣ ਜੇ congress india ਗੱਠਜੋੜ ਨੂੰ ਹੋਰ ਤਕੜਾ ਕਰਨਾ ਚਾਹੁੰਦੀ ਹੈ ਜਾਂ ਚਾਹੁੰਦੀ ਹੁੰਦੀ ਤੇ ਉਹ ਘੱਟੋ ਘੱਟ 20 ਸੀਟਾਂ aam aadmi ਪਾਰਟੀ ਨੂੰ ਜ਼ਰੂਰ ਦਿੰਦੀ। 90 ਚੋਂ 5-7 ਸੀਟਾਂ ਕੋਈ ਵੀ ਪਾਰਟੀ ਕਿਉਂ ਲਏਗੀ? ਹੁਣ aam aadmi ਪਾਰਟੀ ਨੇ ਵੀ ਕੱਲ ਆਪਣੀਆਂ 20 ਸੀਟਾਂ ਤੇ ਉਮੀਦਵਾਰ ਐਲਾਨ ਤੇ, ਇਹਦਾ ਮਤਲਬ ਹੈ ਕਿ ਹਰਿਆਣੇ 'ਚ india ਗੱਠਜੋੜ ਇੱਕ ਤਰੀਕੇ ਨਾਲ ਖਤਮ ਹੈ। ਭਾਵੇਂ ਕਹਿਣ ਨੂੰ ਹੈਗਾ ਕਿ ਅਸੀਂ ਸੈਂਟਰ 'ਚ, ਕੇਂਦਰ 'ਚ ਅਸੀਂ india ਗੱਠਜੋੜ ਦਾ ਹਿੱਸਾ, ਪਰ ਪੰਜਾਬ 'ਚ india ਗੱਠਜੋੜ ਪਹਿਲਾਂ ਹੀ ਨਹੀਂ ਸੂਬੇ ਤੇ, ਪੰਜਾਬ 'ਚ ਸੈਂਟਰ ਵਾਲਾ india ਗੱਠਜੋੜ ਹੈ ਹੀ ਨਹੀਂ, ਹਰਿਆਣੇ 'ਚ ਵੀ ਨਹੀਂ ਹੈ। ਇਹਦਾ ਮਤਲਬ ਹੈ ਕਿ ਹੁਣ ਹਰਿਆਣੇ 'ਚ congress ਹੈ ਇੱਕ ਪਾਸੇ, ਇੱਕ ਪਾਸੇ aam aadmi ਪਾਰਟੀ ਹੈ ਤੇ ਇੱਕ ਪਾਸੇ ਹੈ bjp. ਹੁਣ ਤੁਸੀਂ ਇੰਡੀਅਨ ਨੈਸ਼ਨਲ ਲੋਕ ਦਲ ਜਾਂ ਜੇਜੇਪੀ ਜਾਂ ਹੋਰ ਸਥਾਨਕ ਪਾਰਟੀਆਂ ਨੇ, ਉਹਨਾਂ ਦੀ ਹੋਂਦ ਨੂੰ ਨਕਾਰ ਨਹੀਂ ਸਕਦੇ। ਅਗਰ ਦੂਜੀਆਂ ਪਾਰਟੀਆਂ ਦੇ ਕੁਝ ਕੁਝ ਵਿਧਾਇਕ ਵੀ ਜਿੱਤੇ ਤੇ ਸਾਰੇ ਸਮੀਕਰਨ ਵਿਗੜ ਜਾਣਗੇ। ਔਰ bjp ਦੀ ਕੋਸ਼ਿਸ਼ ਕੀ ਹੁੰਦੀ ਹੈ? bjp ਪਾਰਲੀਮੈਂਟ ਦੇ ਵਿੱਚ 5 ਸੀਟਾਂ ਜਿੱਤੀ, ਪਿਛਲੀ ਵਾਰੀ ਉਹ 10 ਸੀਟਾਂ ਜਿੱਤੇ ਸੀ 19 ਚ, 24 ਚੋਂ ਜਿੱਤੇ 5 ਸੀਟਾਂ। ਇਹਦਾ ਮਤਲਬ ਹੈ ਕਿ bjp 5 ਸੀਟਾਂ ਜੋਗੀ ਹੈਗੀ ਹੈ। ਇਹਦਾ ਮਤਲਬ ਹੈ 90 ਚੋਂ 40-45 ਸੀਟਾਂ ਤੇ bjp ਹਰ ਲੋਕ ਸਭਾ ਤੇ ਅਗਰ ਅਸੀਂ 9 ਮੰਨੀਏ ਮੁਕਾਬਲੇ 'ਚ ਹੈ, ਤੇ congress ਵੀ 5 ਜਿੱਤੀ ਹੈ, ਇਹਦਾ ਮਤਲਬ congress ਵੀ ਉੱਥੇ ਹੀ ਖੜੀ ਹੈ ਜਿੱਥੇ bjp ਹੈ। ਕਹਿਣ ਨੂੰ ਇੱਕ ਫਰਕ ਹੈ ਕਿ bjp ਦਾ 10 ਸਾਲ ਦਾ ਰਾਜ ਹੈ, ਇਸ ਕਰਕੇ ਐਂਟੀ ਇਨਕੰਬੈਂਸੀ ਹੈ ਤੇ aam aadmi ਪਾਰਟੀ ਤੇ congress ਲਾਭ 'ਚ ਰਹਿ ਸਕਦੀਆਂ ਨੇ, ਪਰ ਇਹ ਸੋਚਣ ਤੇ ਕਹਿਣ ਵਾਲੀ ਗੱਲ ਹੈ, ਹਕੀਕਤ ਜ਼ਰੂਰੀ ਨਹੀਂ ਇਹ ਹੋਵੇ। ਹੁਣ ਗੁਜਰਾਤ ਦੇ ਵਿੱਚ congress ਪਾਰਟੀ 17% ਵੋਟ ਸ਼ੇਅਰ ਲੈ ਗਈ ਔਰ aam aadmi ਪਾਰਟੀ ਦਾ ਵੀ 13%, 12.9-10 ਦੇ ਕਰੀਬ ਸੀ, 12.8 ਸੀ ਸ਼ਾਇਦ, 13% ਹੋ ਗਿਆ। ਤੇ ਜੇ ਹਰਿਆਣੇ 'ਚ ਅਜਿਹਾ ਕੁਝ ਹੋ ਗਿਆ ਕਿ congress ਦਾ ਵੋਟ ਸ਼ੇਅਰ ਤਾਂ ਆਇਆ ਹੀ ਆਇਆ, aam aadmi ਪਾਰਟੀ ਵੀ ਅਗਰ 3-4% ਵੋਟ ਸ਼ੇਅਰ ਲੈ ਗਈ ਹਰਿਆਣੇ 'ਚ, 3-4% ਵੋਟ ਸ਼ੇਅਰ ਬਹੁਤ ਹੈ, aam aadmi ਪਾਰਟੀ ਅਗਰ ਹਰਿਆਣੇ 'ਚ ਲੈ ਗਈ ਤੇ ਹਰਿਆਣੇ ਦੇ ਸਾਰੇ ਸਮੀਕਰਨ ਵਿਗੜ ਜਾਣੇ ਨੇ। 3-4% ਦਾ ਮਤਲਬ ਹੁੰਦਾ ਹੈ ਕਿ ਬਹੁਤ ਵੱਡਾ ਉਲਟਫੇਰ। ਇਹ ਜ਼ਿਮਨੀ ਚੋਣਾਂ ਨਹੀਂ, ਇਹ ਵਿਧਾਨ ਸਭਾ ਦੀਆਂ ਚੋਣਾਂ ਨੇ 90 ਸੀਟਾਂ ਤੇ, ਔਰ ਇੱਥੇ ਜਿੱਤ ਹਾਰ ਦਾ ਫਰਕ 20, 50, 100, 150, 200, 400, 500 ਦਾ ਵੀ ਹੋ ਸਕਦਾ ਹੈ। ਇਹ ਬੜੇ ਹੈਰਾਨੀਜਨਕ ਅੰਕੜੇ ਵੀ ਹਰਿਆਣੇ 'ਚ ਆ ਸਕਦੇ ਨੇ। ਕਹਿਣ ਨੂੰ ਵੱਖ-ਵੱਖ ਤਰ੍ਹਾਂ ਦੇ ਸਰਵੇਖਣ ਪਹਿਲਾਂ ਇਹ ਕਹਿ ਰਹੇ ਸੀ ਕਿ congress ਤਕੜੀ ਹੈ, ਕੁਝ bjp ਤਕੜਾ ਕਹਿ ਰਹੇ ਸੀ। ਐਂਟੀ ਇਨਕੰਬੈਂਸੀ bjp ਦੀ ਹੋਏਗੀ, ਇਹਦੇ 'ਚ ਕੋਈ ਸ਼ੱਕ ਨਹੀਂ। 10 ਸਾਲ ਸੱਤਾ 'ਚ ਰਹਿਣ ਤੋਂ ਬਾਅਦ ਕਿਸਾਨ ਤਾਂ ਖਿਲਾਫ ਨੇ। ਮਨੋਹਰ ਲਾਲ ਖੱਟੜ ਪੱਥਰ ਲਾਉਂਦੇ ਰਹੇ, ਨਾਇਬ ਸੈਣੀ ਨੇ ਆ ਕੇ ਸ਼ੰਭੂ ਬੈਰੀਅਰ ਨਹੀਂ ਖੋਲ੍ਹਿਆ। ਕਿਸਾਨ ਔਰ ਕਈ ਵੋਟ ਬੈਂਕ ਨੇ ਜਿਹੜੇ ਖੇਤੀਬਾੜੀ ਨਾਲ ਜੁੜੇ, ਉਹ ਤਾਂ ਨਾਰਾਜ਼ ਨੇ, ਪਰ ਇਕੱਲੇ ਸ਼ਹਿਰਾਂ ਦੇ ਸਹਾਰੇ bjp ਸਰਕਾਰ ਬਣਾ ਜੇ, ਇਹ ਵੀ ਆਸਾਨ ਨਹੀਂ। ਹੁਣ ਜ਼ੋਰ ਭਗਵੰਤ ਮਾਨ ਨੇ ਵੀ ਪੂਰਾ ਲਾ ਰੱਖਿਆ। ਅਗਰ aam aadmi ਪਾਰਟੀ ਚੰਗਾ ਵੋਟ ਸ਼ੇਅਰ ਲੈ ਗਈ ਤੇ congress ਦੀ ਖੇਡ ਵਿਗੜ ਵੀ ਸਕਦੀ ਹੈ। ਇਹ ਚੋਣਾਂ ਦੇ ਨਤੀਜੇ ਬਹੁਤ ਵੱਡੇ ਉਲਟ ਫੇਰ ਕਰ ਸਕਦੇ ਨੇ। ਸੋ ਖੈਰ, ਹੁਣ congress ਔਰ ਆਪ 'ਚ ਸਮਝੌਤਾ ਨਹੀਂ ਹੋਇਆ, 20 ਸੀਟਾਂ aam aadmi ਪਾਰਟੀ ਨੇ ਐਲਾਨ ਦਿੱਤੀਆਂ। ਹੁਣ congress ਔਰ bjp ਦੇ ਨਾਰਾਜ਼ ਲੋਕ ਵੀ ਅੱਜ ਕੱਲ੍ਹ 'ਚ, ਕਿਉਂਕਿ 12 ਤਰੀਕ ਤੱਕ ਨੋਮੀਨੇਸ਼ਨ ਦਾ ਆਖਰੀ ਵਕਤ ਹੈ, ਕਈ ਲੀਡਰ ਹੁਣ ਪਾਰਟੀਆਂ ਛੱਡਣਗੇ। ਅੱਜ 10 ਤਰੀਕ ਹੈ, 10 ਔਰ 11 ਇਹ 2 ਦਿਨ ਹਰਿਆਣੇ ਦੇ ਵਿੱਚ ਬਹੁਤ ਅਹਿਮ ਰਹਿਣ ਵਾਲੇ ਨੇ। ਬਹੁਤ ਵੱਡਾ ਉਲਟ ਫੇਰ ਸਿਆਸੀ ਤੌਰ ਤੇ ਇਹਨਾਂ 2 ਦਿਨਾਂ ਦੇ ਵਿੱਚ ਹੋ ਸਕਦਾ ਹੈ। ਸੋ ਇਹਦੇ ਤੇ ਵੀ ਨਜ਼ਰ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅਖੀਰ 'ਚ ਛੋਟੀ ਜਿਹੀ ਗੱਲ ਰਾਹੁਲ ਗਾਂਧੀ ਦੀ ਕਰਦੇ ਹਾਂ। ਰਾਹੁਲ ਗਾਂਧੀ ਨੇ ਕੱਲ ਅਮਰੀਕਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਭਾਸ਼ਣ ਦਿੱਤਾ। ਬਹੁਤ ਜ਼ਿਆਦਾ ਵਿਵਾਦ ਉਸ ਭਾਸ਼ਣ ਦੇ ਉੱਪਰ ਮੱਚਿਆ। ਬੜਾ ਸੰਵੇਦਨਸ਼ੀਲ ਮੁੱਦਾ ਹੈ। bjp ਔਰ ਰਾਹੁਲ ਗਾਂਧੀ ਲਗਾਤਾਰ ਇੱਕ ਦੂਜੇ ਦੇ ਸਾਹਮਣੇ ਡਟੇ ਨੇ। ਇਸ਼ਾਰਿਆਂ ਇਸ਼ਾਰਿਆਂ 'ਚ ਰਾਹੁਲ ਗਾਂਧੀ ਸਿੱਧੇ ਤੌਰ ਤੇ bjp ਦੀ ਸਰਕਾਰ ਤੇ ਅਟੈਕ ਕਰਦੇ ਨੇ ਤੇ bjp ਦੇ ਲੀਡਰ ਵੀ ਸਿੱਧੇ ਸਿੱਧੇ ਰਾਹੁਲ ਗਾਂਧੀ ਤੇ ਅਟੈਕ ਕਰ ਰਹੇ ਨੇ। ਸੋ ਅਗਲੇ ਅੱਜ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਰਾਹੁਲ ਗਾਂਧੀ ਦੀ ਸਪੀਚ ਔਰ ਇਸ ਪੂਰੇ ਰੌਲੇ ਦਾ ਵਿਸਥਾਰ ਦੇ ਨਾਲ ਵਿਸ਼ਲੇਸ਼ਣ ਕਰਾਂਗੇ। ਫਿਲਹਾਲ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਆਪਣੇ ਇਸ ਪ੍ਰੋਗਰਾਮ 'ਚ ਅਸੀਂ ਤੁਹਾਡਾ ਪੱਖ ਵੀ ਅਗਲੇ ਪ੍ਰੋਗਰਾਮ 'ਚ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।